ਜੀ ਸਰ, ਇੱਕ ਆਹ ਜਗਾੜੂ ਰੇਹੜੀ ਨੂੰ ਰੇਤਾ ਢੋਂਦੇ ਫੜਿਆ ਗਿਆ, ਕੀ ਮਾਮਲਾ?
ਇਹ ਜਗਾੜੂ ਰੇਹੜੀ ਇੱਥੇ ਪ- ਪਹਿਲੀ ਗੱਲ ਤੇ ਇਹ ਹੈ ਕਿ ਜਗਾੜੂ ਰੇਹੜੀ ਬਣਾਉਣਾ ਹੀ ਜਿਹੜਾ ਟ੍ਰੈਫਿਕ ਰੂਲ ਦੀ ਇਹ ਪਾਲਣਾ ਨਹੀਂ ਹੈਗੀ, ਉਹਦੀ ਵਾਇਲੇਸ਼ਨ ਹੈ। ਇਹਦਾ ਇੱਕ ਸੌ ਬਿਆਸੀ ਇਹਦੇ ਵਿੱਚ ਤੇ ਇੱਕ ਸੌ ਬਾਨਵੇਂ ਕਲਾਸ ਦੋ ਦੇ ਵਿੱਚ ਇਹਦਾ ਚਲਾਨ ਬਣਦਾ ਤੇ ਇਹਨੂੰ ਬੰਦ ਹੀ ਬਣਦੀ ਹੈ ਤੇ ਮਾਨਯੋਗ ਸੀਜੀਐਮ ਸਾਹਿਬ ਕੋਲ ਭੇਜ ਦਿੰਦੇ ਆਪਾਂ, ਉਹ ਅੱਗੇ ਜੋ ਇਹਦਾ ਫੈਸਲਾ ਕਰਨਗੇ। ਪਰ ਇਹਦਾ ਮੈਂ ਦੇਖਿਆ ਤਾਂ ਪਹਿਲਾਂ ਵੀ ਚਲਾਨ ਇਹਦਾ ਹੋਇਆ ਪਿਆ ਆ ਤੇ ਇਸ ਕਰਕੇ ਆਪਾਂ ਇਹਨੂੰ ਹੁਣੇ ਹੀ ਲੱਗੇ ਆ ਮਾਡਲ ਟਾਊਨ ਥਾਣੇ ਭੇਜਣ, ਉੱਥੇ ਜੋ ਬਣਦੀ ਅਗਲੀ ਕਾਰਵਾਈ ਇੱਥੇ ਕੀਤੀ ਜਾਊਗੀ।
ਪਹਿਲਾਂ ਕਿਸ ਚੀਜ਼ ਦਾ ਚਲਾਨ ਕੱਟਿਆ ਹੋਇਆ?
ਪਹਿਲਾਂ ਵੀ ਇਹਦਾ ਜਗਾੜੂ ਰੇਹੜੀ ਤੇ ਕੱਟਿਆ ਇਹਦਾ।
ਠੀਕ ਹੈ।
ਹਾਂ, ਤੇ ਇਸ ਕਰਕੇ ਮੈਂ ਹੋਰ ਵੀ ਤੁਹਾਡੇ ਮਾਧਿਅਮ ਨਾਲ ਕਰਨਾ ਚਾਹੁੰਦਾ ਕਿ ਸ਼ਹਿਰ ਦੇ ਵਿੱਚ ਜਿੰਨੀਆਂ ਜਗਾੜੂ ਰੇਹੜੀਆਂ ਬਣੀਆਂ, ਇਹ ਬਿਲਕੁਲ ਵਰਤੋਂ 'ਚ ਨਾ ਲਿਆਂਦੀਆਂ ਜਾਣ। ਅਸੀਂ ਜਿਹੜੀ ਫੜ ਲਈ, ਉਹਨੂੰ ਬੰਦ ਕਰਾਂਗੇ ਅਸੀਂ।
ਤੁਹਾਡਾ ਕਹਿੰਦਾ ਵਾ ਵੀ ਪਹਿਲਾਂ ਵੀ ਚਲਾਨ ਕੀਤੇ ਦੇ ਬਾਵਜੂਦ ਵੀ ਨਹੀਂ ਹਟਿਆ?
ਆ, ਨਹੀਂ ਹਟਿਆ, ਹਾਂਜੀ।
ਜੇਕਰ ਨੈਕਸਟ ਟਾਈਮ ਕੋਈ ਫੜਿਆ ਜਾਂਦਾ ਜਾਂ ਕਿੱਦਾਂ ਵੀ, ਉਹਦਾ ਕੀ ਐਕਸ਼ਨ?
ਉਹਦਾ ਬਿਲਕੁਲ ਨੂੰ ਬੰਦ ਕਰਾਂਗੇ ਜੀ। ਬੰਦ ਕਰਕੇ ਮਾਨਯੋਗ ਸੀਜੀਐਮ ਸਾਹਿਬ ਦੀ ਜਿਹੜਾ ਇਹਦਾ ਅ, ਅ, ਅਦਾਲਤ ਵਿੱਚ ਚਲਾਨ ਭੇਜਾਂਗੇ, ਉੱਤੇ ਜੋ ਬਣਦਾ ਮਾਨਯੋਗ ਸੀਐਮ ਸਾਹਿਬ, ਸੀਜੀਐਮ ਸਾਹਿਬ ਉਹਨੂੰ ਜੁਰਮਾਨਾ ਕਰ ਦੇਣ, ਉੱਤੇ ਜੋ ਵੀ ਉਹਨੂੰ ਕਰ ਸਕਦੇ ਆ, ਉਹ ਲਾਸਟ ਹੈਗੀ ਹੈ ਪਨਿਸ਼ਿੰਗ ਅਥਾਰਟੀ, ਉਹ ਜੋ ਕਰਨਗੇ ਠੀਕ ਹੈ ਜੀ।
ਜੋ ਇਹ ਮਾਈਨਿੰਗ ਰੇਤਾ ਵਗੈਰਾ ਚੱਕ ਰਹੇ ਸੀ, ਉਹਦਾ ਵੀ ਕੋਈ ਲੱਗ ਕਰਨਗੇ?
ਨਹੀਂ, ਹੈ ਤੇ ਗਲਤ ਹੈ, ਹਾਂ, ਕਰ ਨਹੀਂ ਸਕਦੇ ਇਦਾਂ।